ਸੋ ਸਾਰਿਆਂ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਅੱਜ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜੋ ਸਾਰੇ ਦੇਖ ਰਹੇ ਆ ਕਿ ਅੱਜ ਪੰਜਾਬ ਦੇ ਸੀਐਮ ਮਾਨ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ 20 ਰੁਪਏ ਦੇ ਲੰਗਰ ਦੇ ਅੱਜ ਜਿਹੜਾ ਉਹਦਾ ਵਿਆਜ ਦੇ ਨਾਲ ਹੀ ਜਿਹੜਾ ਲੰਗਰ ਚੱਲ ਰਿਹਾ। ਤੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਿਤਾ ਜੀ ਨੇ ਉਹਨਾਂ ਨੂੰ ਜਿਹੜਾ ਸੱਚਾ ਸੌਦਾ ਕਰਨ ਲਈ ਕਿਹਾ ਸੀ ਤੇ ਉਹਨਾਂ ਵੱਲੋਂ ਜਿਹੜਾ ਭੋਜਨ ਛਕਾਇਆ ਗਿਆ ਸੀਗਾ, ਉਹ ਭੁੱਖੇ ਸਾਧੂਆਂ ਨੂੰ ਨਹੀਂ, ਬਲਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਮਹਾਰਾਜ ਜੀ, ਸੈਨ ਮਹਾਰਾਜ ਜੀ ਤੇ ਹੋਰ ਰਹਿਬਰਾਂ ਨੂੰ ਜਿਹੜਾ ਉਹ ਭੋਜਨ ਛਕਾਇਆ ਗਿਆ ਸੀਗਾ। ਤੇ ਸੀਐਮ ਸਾਹਿਬ ਨੂੰ ਪਹਿਲਾਂ ਇਤਿਹਾਸ ਪੜ੍ਹ ਲੈਣਾ ਚਾਹੀਦਾ ਕਿ ਤੁਹਾਡੇ ਕਾਰਨ ਕਿਸੇ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਅੱਜ ਸਰਬ ਸਮਾਜ ਦੇ ਵਿੱਚ ਇਸ ਘਟਨਾ ਦਾ ਰੋਸ ਪਾਇਆ ਜਾ ਰਿਹਾ। ਸੋ ਜਿੱਥੇ ਸੀਐਮ ਸਾਹਿਬ ਵੱਲੋਂ ਕਿਹਾ ਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਲੰਗਰ ਦੀ ਪ੍ਰਥਾ ਚੱਲ ਰਹੀ ਹੈ, ਉਹ ਸਤਿਕਾਰਯੋਗ ਹਨ ਸਾਡੇ ਭਗਵਾਨ, ਸਾਡੇ ਰਹਿਬਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਵੱਲੋਂ ਪ੍ਰਥਾ ਚਲਾਈ ਗਈ ਤੇ ਅੱਜ ਤੱਕ ਚੱਲ ਰਹੀ ਹੈ। ਪਰ ਇਤਰਾਜ਼ਯੋਗ ਗੱਲ ਇਹ ਆ ਕਿ ਜਿਹੜੀ ਸੀਐਮ ਸਾਹਿਬ ਗੱਲ ਕਰ ਰਹੇ ਆ, ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਗਿਆ, ਇਹ ਬਿਲਕੁਲ ਸਰਾਸਰ ਗਲਤ ਹੈ, ਬਿਲਕੁਲ ਬੇਤੁਕੀ ਜਿਹੜੀ ਗੱਲ ਹੈ ਇਹ। ਪਰ ਉਹ ਭੁੱਖੇ ਸਾਧੂਆਂ ਨੂੰ ਨਹੀਂ, ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ, ਸਤਿਗੁਰ ਕਬੀਰ ਮਹਾਰਾਜ ਜੀ ਨੂੰ, ਸਤਿਗੁਰ ਸੈਨ ਮਹਾਰਾਜ ਜੀ ਨੂੰ ਤੇ ਹੋਰ ਸਾਡੇ ਰਹਿਬਰਾਂ ਨੂੰ ਜਿਹੜਾ ਉਹ ਲੰਗਰ ਜਿਹੜਾ ਛਕਾਇਆ ਗਿਆ ਸੀ, ਜਿੱਥੋਂ ਜਿਹੜੀ ਲੰਗਰ ਪ੍ਰਥਾ ਸ਼ੁਰੂ ਹੋਈ ਹੈ। ਜਦੋਂ ਜਗਤ ਦੇ ਭਲੇ ਲਈ ਸਤਿਗੁਰ ਰਵਿਦਾਸ ਮਹਾਰਾਜ ਜੀ ਨਿਕਲੇ ਸੀ ਤੇ ਉਦੋਂ ਜਿਹੜਾ ਇਹਨਾਂ ਦੀ ਜਿਹੜੀ ਤਾਲਮੇਲ ਸਤਿਗੁਰ ਰਵਿਦਾਸ ਮਹਾਰਾਜ ਜੀ ਜਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋ ਬਾਲ ਅਵਸਥਾ ਦੇ ਵਿੱਚ ਸੀ, ਤੇ ਇਹ ਉਦੋਂ ਦੀ ਜਿਹੜੀ ਘਟਨਾ ਆ, ਪਰ ਸੀਐਮ ਸਾਹਿਬ ਵੱਲੋਂ ਜਿਹੜੀ ਇਤਰਾਜ਼ਯੋਗ ਗੱਲ ਕੀਤੀ ਗਈ, ਉਸ ਦੀ ਅੱਜ ਸਮਾਜ ਦੇ ਵਿੱਚ ਬੜਾ ਮਨਾਂ ਦੇ ਰੋਸ ਪਾਇਆ ਜਾ ਰਿਹਾ। ਸੋ ਸੀਐਮ ਸਾਹਿਬ ਨੂੰ ਵਿਚਾਰਨਾ ਚਾਹੀਦਾ ਕਿ ਜਦੋਂ ਵੀ ਕੋਈ ਬਿਆਨਬਾਜ਼ੀ ਕਰਨੀ ਹੈ ਤੇ ਵਿਚਾਰ ਲੈਣਾ ਚਾਹੀਦਾ ਕਿ ਕਿਸੇ ਦੇ ਮਨਾਂ ਨੂੰ ਜਿਹੜੀ ਠੇਸ ਨਾ ਪਹੁੰਚੇ। ਸੋ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਜਿੱਥੇ ਇਸ ਘਟਨਾ ਦੀ ਨਿਖੇਧੀ ਕਰਦਾ ਕਿ ਇਹ ਘਟਨਾ ਹੋਈ ਹੈ, ਪਰ ਉੱਥੇ ਸਾਰਿਆਂ ਨੂੰ ਅਪੀਲ ਵੀ ਕਰਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਇਸ ਘਟਨਾ ਤੇ ਆਪਣਾ ਸਪਸ਼ਟੀਕਰਨ ਜ਼ਰੂਰ ਦਿਓ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।